ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਡੱਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਆਏ ਹਾਂ ਜੀ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਕਰਵਾਉਂਦੇ ਹਾਂ ਦਰਸ਼ਨ ਤੇ ਜਾਣਦੇ ਇੱਥੋਂ ਦਾ ਇਤਿਹਾਸ ਕੀ ਜੀ। ਪਹਿਲਾ ਗੁਰਦੁਆਰਾ ਸਾਹਿਬ ਹੈ ਜੀ ਮਾਤਾ ਦਮੋਦਰੀ ਜੀ ਦਾ ਗੁਰਦੁਆਰਾ ਸਾਹਿਬ। ਆਓ ਕਰੀਏ ਦਰਸ਼ਨ। ਵਾਹਿਗੁਰੂ ਜੀ, ਅੱਜ ਤੁਹਾਨੂੰ ਕਰਵਾ ਰਹੇ ਹਾਂ ਆਪਾਂ ਦਰਸ਼ਨ ਗੁਰਦੁਆਰਾ ਮਾਤਾ ਦਮੋਦਰੀ ਜੀ, ਵਿਆਹ ਸਥਾਨ ਪਾਤਸ਼ਾਹੀ ਛੇਵੀਂ। ਇਸ ਸਥਾਨ ਪਰ ਡੱਲੇ ਨਗਰ ਦੇ ਭਾਈ ਨਰੈਣ ਦਾਸ ਜੀ ਦੀ ਸੁਪੁੱਤਰੀ ਬੀਬੀ ਦਮੋਦਰੀ ਜੀ ਦਾ ਆਨੰਦ ਕਾਰਜ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ 22 ਭਾਦਰ ਨੂੰ ਸੰਮਤ 1661 ਈਸਵੀ ਨੂੰ ਹੋਇਆ ਸੀ। ਬਰਾਤ ਵਿੱਚ ਪਿਤਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਸਮੇਤ ਹੋਰ ਬਹੁਤ ਸਾਰੇ ਗੁਰਸਿੱਖਾਂ ਨੇ ਹਾਜ਼ਰੀ ਭਰੀ ਸੀ। ਉਹ ਅੰਦਰ ਵੀ ਦਰਸ਼ਨ ਕਰਵਾਉਂਦੇ ਆ ਤੁਹਾਨੂੰ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਭਾਈ ਪਾਰੋ ਜੀ ਸੰਗਤਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਏਕ ਓੰਕਾਰ ਵਾਹਿਗੁਰੂ, ਏਕ ਓੰਕਾਰ ਵਾਹਿਗੁਰੂ, ਓੰਕਾਰ ਵਾਹਿਗੁਰੂ, ਇੱਕ ਓੰਕਾਰ ਵਾਹਿਗੁਰੂ। ਸਤਿ।
ਆਹ ਕੰਧ ਹੈ ਨਾ ਉਹ ਵਾਲੀ?
ਹਾਂਜੀ।
ਕੀ ਇਹਦਾ ਇਤਿਹਾਸ ਸੀ, ਦੱਸਿਓ ਮਾੜਾ ਜਿਹਾ।
ਇਹਦਾ ਇਤਿਹਾਸ ਇਹ ਜੇ ਵੀ ਇਹ ਜਦੋਂ ਗੁਰੂ ਮਹਾਰਾਜ ਜੀ ਮਾਤਾ ਦਮੋਦਰੀ ਹੋਣ ਛੇਵੇਂ ਪਾਤਸ਼ਾਹ ਮਹਾਰਾਜ, ਤੇ ਉਦੋਂ ਸੰਗਤ ਬਹੁਤ ਜ਼ਿਆਦਾ ਹੋ ਗਈ ਸੀ ਤੇ ਉਹਨਾਂ ਕਿਹਾ ਮਹਾਰਾਜ ਪਿੱਛੇ ਹੋ ਜਾਓ, ਤੇ ਉਹ ਆਪਣੇ ਪਿੱਛੇ ਕੰਧ ਪਿੱਛੇ ਹੋ ਗਈ।
ਹਾਂ, ਵੇਖੋ ਕੰਧ ਇੱਥੋਂ ਗੋਲ ਹੋ ਗਈ। ਕੰਧ ਇਦਾਂ ਨਹੀਂ ਤੇ ਕੰਧ ਨਾਲ ਗੋਲ ਚੱਲ ਗਈ ਪਿੱਛੇ ਨੂੰ। ਆ ਸੰਗਤ ਜੀ ਦੇਖੋ, ਕੰਧ ਪਿੱਛੇ ਨੂੰ ਚੱਲ ਗਈ, ਗੋਲ ਹੋ ਗਈ। ਆ ਦੇਖੋ, ਇਸ ਸਥਾਨ ਤੇ ਛੇਵੇਂ ਪਾਤਸ਼ਾਹ ਤੇ ਮਾਤਾ ਦਮੋਦਰੀ ਦਾ ਆਨੰਦ ਕਾਰਜ ਹੋਇਆ ਸੀ। ਆ ਦੇਖੋ, ਕੰਧ ਪਿੱਛੇ ਨੂੰ ਚੱਲ ਗਈ, ਗੋਲ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।